ਸ਼ਾਂਤਮਈ ਪੂਰਵਕ ਦਾ ਮੁਕਾਬਲਾ ਕਰਦੇ ਹੋਏ ਆਪਣੀਆਂ ਜਾਨਾਂ ਤੱਕ ਕੁਰਬਾਨ ਕਰਦਿਆਂ ਹੋਇਆਂ।
ਪੰਜਾਬ ਸਰਕਾਰ ਦੀ ਗੱਡੀ ਦੀ ਜਿਹੜੀ ਪੂਰੀ ਚੈਕਿੰਗ ਤੋਂ ਬਾਅਦ ਹੀ ਜਿਹੜੇ
ਵੀ ਇਹ ਮਰਦਾ ਕਿਸਾਨ ਉਹਨੂੰ ਮਰਨ ਵੀ ਦਿੰਦਾ ਹੈ ਤੇ ਜੇ ਜਿਉਂਦਾ ਉਹਨੂੰ ਜਿਉਣ ਵੀ ਨਹੀਂ ਦਿੰਦਾ।
ਅਸੀਂ ਜਿੱਤ ਕੇ ਜਾਵਾਂਗੇ ਜੀ।
ਅੱਸੀ ਅੱਸੀ ਸਾਲ ਦੇ ਸਾਡੇ ਬਜ਼ੁਰਗ ਇਹ ਸਰਕਾਰ ਦੀ ਮਾੜੀ ਕਰਤੂਤ ਦੇ ਕਾਰਨ ਸੜਕਾਂ ਤੇ ਰੋਲੇ ਰਹੇ।
ਸਤਿ ਸ੍ਰੀ ਅਕਾਲ ਜੀ, ਤੁਸੀਂ ਜੁੜੇ ਹੋ mikereport ਦੇ ਨਾਲ, ਮੈਂ ਰਾਜਵਿੰਦਰ ਭੋਤਨਾ। ਇਸ ਟਾਈਮ ਅਸੀਂ khanauri border ਵਿਖੇ ਮੌਜੂਦ ਹਾਂ, ਜਿੱਥੇ ਕਿ ਸਰਦਾਰ ਜਗਜੀਤ ਸਿੰਘ ਜੀ ਦੇ ਭੁੱਖ ਹੜਤਾਲ ਦਾ ਅੱਜ ਅਠਾਈਵਾਂ ਦਿਨ ਆ। ਤਾਂ ਇਸ ਟਾਈਮ ਰਾਤ ਦੇ ਕਰੀਬ ਅੱਠ ਸਾਢੇ ਅੱਠ ਦਾ ਟਾਈਮ ਆ ਤੇ ਇੱਥੇ ਅੱਜ ਸਵੇਰ ਤੋਂ ਲੈ ਕੇ ਜਿਹੜੀ khanauri border ਤੇ ਉਹ ਮੀਂਹ ਪੈਣਾ ਸ਼ੁਰੂ ਹੋਇਆ, ਕਿਣਮਣ ਹੋਈ ਆ, ਪੂਰਾ ਦਿਨ ਜਿਹੜਾ ਮੀਂਹ ਪੈ ਰਿਹਾ। ਤਾਂ ਇਹ ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਕਿਸਾਨ khanauri border ਵਿਖੇ ਰਾਤ ਦੀ ਜਿਹੜੀ ਸੁਰੱਖਿਆ ਗਈ, ਜਿਹਨੂੰ ਲੈ ਕੇ ਕਿਸਾਨ ਆਗੂ ਬੜੇ ਚਿੰਤਤ ਸੀ। ਇਹ ਜਿਹੜੇ ਕਿਸਾਨ ਨੇ ਇਹ ਪੂਰੀ ਰਾਤ ਇੱਥੇ ਜਿਹੜੀ ਸੁਰੱਖਿਆ ਯਕੀਨੀ ਆ, ਪੁਖਤਾ ਪ੍ਰਬੰਧ, ਇਹਨਾਂ ਦੀ ਪੂਰੀ ਸਖਤ ਡਿਊਟੀ ਆ ਰਾਤ ਦੇ ਟਾਈਮ। ਇਹਨਾਂ ਦਾ ਇੱਕ ਪ੍ਰਕਿਰਿਆ ਜਿਹੜੀ ਉਹ ਆ ਵੀ ਇੱਥੋਂ ਜਿਹੜੀ ਰਾਤ ਨੂੰ ਚਾਹੇ ਉਹ ਕਿਸੇ ਕਿਸਾਨ ਆਗੂ ਦੀ ਗੱਡੀ ਹੋਵੇ ਜਾਂ ਵਲੰਟੀਅਰ ਦੀ ਜਾਂ ਕੋਈ ਹੋਰ ਵੀ ਆਉਂਦਾ, ਚਾਹੇ ਉਹ ਕਿਸਾਨੀ ਇੱਥੇ ਰਹਿਣ ਲਈ ਆਉਂਦੇ ਨੇ, ਉਹ ਹਰ ਗੱਡੀ ਚੈੱਕ ਹੁੰਦੀ ਆ ਬਕਾਇਦਾ। ਉਹਦਾ ਜਿਹੜਾ ਰਿਕਾਰਡ ਆ, ਗੱਡੀ ਦਾ ਨੰਬਰ, ਗੱਡੀ ਦੇ ਵਿੱਚ ਕਿੰਨੇ ਬੰਦੇ ਸੀ, ਉਹ ਗੱਡੀ ਐਂਟਰ ਹੋਈ ਆ ਜਾਂ ਵਾਪਸ ਗਈ ਆ ਜਾਂ ਇੱਥੇ ਰੁਕੀ ਆ, ਜਿਹੜਾ ਸਾਰਾ ਰਿਕਾਰਡ ਆ ਇਹ ਇੱਥੇ ਜਿਹੜੇ ਸਾਡੇ ਨਾਲ ਕਿਸਾਨ ਖੜੇ ਨੇ, ਤੁਸੀਂ ਪਿੱਛੇ ਦੇਖ ਸਕਦੇ ਹੋ, ਇਹ ਮੇਨਟੇਨ ਰੱਖ ਰਹੇ ਨੇ। ਤਾਂ ਹਰ ਰੋਜ਼ ਰਾਤ ਦੇ ਟਾਈਮ ਜਿਹੜੀ ਜ਼ਿਆਦਾਤਰ ਡਿਊਟੀ ਉਹ ਜਿੱਦਾਂ ਮਾਨਸਾ ਤੇ ਫਾਜ਼ਿਲਕਾ ਜ਼ਿਲ੍ਹਾ ਦੇ ਕਿਸਾਨ ਨੇ ਜਿਹੜੇ ਰਾਤ ਨੂੰ ਸ਼ਾਮ ਦੇ ਸੱਤ ਲੈ ਕੇ ਸਵੇਰ ਦੇ ਸੱਤ ਵਜੇ ਤੱਕ ਡਿਊਟੀ ਕਰਦੇ ਨੇ ਤੇ ਦਿਨੇ ਵੱਖਰੇ ਜ਼ਿਲ੍ਹਿਆਂ ਦੀ ਡਿਊਟੀ ਲੱਗਦੀ ਆ, ਤਾਂ ਕਿ ਜਿਹੜੀ ਸਰਦਾਰ ਜਗਜੀਤ ਸਿੰਘ dallewal ਦੀ ਸੁਰੱਖਿਆ ਗੀ ਉਹਨੂੰ ਪੂਰਾ ਜਿਹੜਾ ਯਕੀਨੀ ਬਣਾਇਆ ਜਾ ਸਕੇ, ਕਿਉਂਕਿ ਪੱਚੀ ਨਵੰਬਰ ਦੀ ਰਾਤ ਨੂੰ ਇੱਥੋਂ ਜਬਰੀ ਜਿਹੜਾ ਪ੍ਰਸ਼ਾਸਨ ਨੇ dallewal ਸਾਹਿਬ ਨੂੰ ਚੁੱਕ ਲਿਆ ਸੀ ਮਰਨ ਵਰਤ ਤੋਂ ਇੱਕ ਰਾਤ ਪਹਿਲਾਂ। ਤਾਂ ਉਸੇ ਕਰਕੇ ਇਹ ਜਿਹੜੇ ਪਿੱਛੇ ਕਿਸਾਨ ਨੇ ਇਹਨਾਂ ਦਾ ਇੱਕ ਬਕਾਇਦਾ ਜਿਹੜਾ ਸਿਕਿਉਰਿਟੀ ਦਾ ਪ੍ਰੋਟੋਕਾਲ ਆ, ਪੂਰੇ ਮੋਰਚੇ ਦੀ ਸਿਕਿਉਰਿਟੀ ਆ ਜਿਹੜੀ ਵੱਖੋ ਵੱਖਰੇ ਰੂਪਾਂ ਦੇ ਵਿੱਚ, ਜਿੱਦਾਂ ਇੱਥੇ ਚੈੱਕ ਪੋਸਟ ਤੇ ਡਿਊਟੀ ਆ, ਰਾਤ ਨੂੰ ਪੈਟਰੋਲਿੰਗ ਗੱਡੀਆਂ ਨੇ ਜਾਂ ਪੰਡਾਲ ਦੇ ਅੱਗੇ ਡਿਊਟੀ ਵੱਖਰੀ ਆ ਵਲੰਟੀਅਰਸ। ਤਾਂ ਪੂਰੇ ਖਨੌਰੀ ਮੋਰਚੇ ਦੀ ਜਿਹੜੀ ਨਿਗਰਾਨੀ ਆ ਉਹ ਕਿਸਾਨ ਵਲੰਟੀਅਰਾਂ ਵੱਲੋਂ ਬਹੁਤ ਹੀ ਸਖਤ ਤਰੀਕੇ ਨਾਲ ਜਿਹੜੀ ਰੱਖੀ ਜਾ ਰਹੀ ਆ। ਇਹ ਬੜੀ ਇੱਕ ਸਖਤ ਡਿਊਟੀ ਜਿਹੜੀ ਕਰ ਅੱਜ ਮੀਂਹ ਦੇ ਵਿੱਚ ਵੀ ਕਰ ਰਹੇ ਨੇ। ਤਾਂ ਅਸੀਂ ਇਹਨਾਂ ਕਿਸਾਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਇਹਨਾਂ ਦਾ ਇਸ ਨੂੰ ਲੈ ਕੇ ਕੀ ਕਹਿਣਾ। ਹਾਂਜੀ, ਇੰਨੀ ਸਖਤ ਪਹਿਰੇਦਾਰੀ, ਇੰਨੇ ਮੁੰਡੇ ਖੜੇ ਨੇ, ਕਰੀਬ ਪੰਦਰਾਂ ਵੀਹ ਤਾਂ ਇੱਥੇ ਇਕੱਠੇ ਖੜੇ ਹੀ ਹੋ, ਇਹਦਾ ਕੀ ਕਾਰਨ ਆ ਜੀ ਵੀ ਇੰਨੀ ਸਖਤ ਡਿਊਟੀ ਦੇਣੀ ਪੈ ਰਹੀ ਆ?
ਇਹਦਾ ਕਾਰਨ ਇਹੀ ਹੈ ਜੀ ਕਿ ਜਿਹੜਾ ਸਾਡਾ ਅੰਦੋਲਨ ਚੱਲ ਰਿਹਾ ਹੈ, ਇਹ ਬਿਲਕੁਲ ਪੀਕ ਦੇ ਉੱਤੇ ਹੈ ਔਰ ਸਰਕਾਰ ਦੀ ਜਿੱਥੋਂ ਤੱਕ ਕੋਸ਼ਿਸ਼ ਹੈ ਕਿ ਇਸ ਅੰਦੋਲਨ ਨੂੰ ਡੀਰੇਲ ਕਰਨ ਦੀ, ਔਰ ਜਿੱਥੋਂ ਤੱਕ ਸਾਨੂੰ ਸੂਬਾ ਕਮੇਟੀ ਔਰ ਸਾਡੇ ਪ੍ਰਧਾਨ ਜੀ ਦਾ ਆਦੇਸ਼ ਹੈ ਕਿ ਕਿਸੇ ਵੀ ਸੂਰਤ ਦੇ ਵਿੱਚ ਸਰਦਾਰ dallewal ਸਾਹਿਬ ਨੂੰ ਅਸੀਂ ਇੱਥੇ ਸਿਕਿਉਰ ਰੱਖਣਾ ਹੈ, ਔਰ ਉਸ ਵਾਸਤੇ ਸਾਡੀਆਂ ਦਿਨ ਪਰ ਰਾਤ ਜਿਹੜੀਆਂ ਹੈਗੀਆਂ ਨੇ ਡਿਊਟੀਆਂ ਲੱਗ ਰਹੀਆਂ, ਔਰ ਅਸੀਂ ਲੱਗਦੀ ਵਾ ਜਿਹੜਾ ਕਿ ਸੈਵਨ ਲੇਅਰ ਬੈਰੀਕੇਟਿੰਗ ਕਰਕੇ ਕਿਸੇ ਵੀ ਤਰ੍ਹਾਂ ਕਿਸੇ ਵੀ ਆਦਮੀ ਨੂੰ ਸਾਡੇ ਸੂਬਾ ਪ੍ਰਧਾਨ ਸਰਦਾਰ jagjeet singh dallewal ਤੱਕ ਕਿਸੇ ਵੀ ਸੂਰਤ ਵਿੱਚ ਪਹੁੰਚਣ ਨਹੀਂ ਦਿਆਂਗੇ।
ਜਿਹੜੀ ਤੁਸੀਂ ਸੈਵਨ ਲੇਅਰ ਦੀ ਗੱਲ ਕੀਤੀ ਹੈ, ਸੱਤ ਲੇਅਰਾਂ ਦੀ, ਇਹਨੂੰ ਥੋੜ੍ਹਾ ਜਿਹਾ ਦੱਸਣ ਦੀ ਕੋਸ਼ਿਸ਼ ਕਰੋਗੇ ਵੀ ਸੱਤ ਲੇਅਰ ਵਾਲੀ ਇਹ ਕਿਹੜੀ ਸਿਕਿਉਰਿਟੀ ਤੁਸੀਂ ਹੈਗੀ ਆ, ਇਹ ਕੀ ਆ?
ਇਹ ਸਾਡੀ ਸ਼ਾਂਤੀਪੂਰਵਕ ਲ- ਝੰਡੇ ਤੇ ਡੰਡੇ ਦੀ ਨਾਲ ਹੀ ਅਸੀਂ ਇਹ ਇਸ ਕਰਕੇ ਹੈ ਕਿ ਜੋ ਵੀ ਕੋਈ ਸਾਡੇ ਉੱਤੇ ਕਿਸੇ ਵੀ ਤਰ੍ਹਾਂ ਦਾ ਪੁਲਿਸ ਪ੍ਰੋਟੈਕਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਸਿਕਿਉਰਿਟੀ ਆ ਕੇ ਸਾਨੂੰ ਦਬਾਉਂਦੀ ਹੈ, ਅਸੀਂ ਉਹਦਾ ਸ਼ਾਂਤਮਈ ਪੂਰਵਕ ਉਹਦਾ ਮੁਕਾਬਲਾ ਕਰਦੇ ਹੋਏ ਆਪਣੀਆਂ ਜਾਨਾਂ ਤੱਕ ਕੁਰਬਾਨ ਕਰਦਿਆਂ ਹੋਇਆਂ ਅਗਲੀ ਲੇਅਰ ਤੱਕ ਪਹੁੰਚਣ ਦੇਵਾਂਗੇ। ਉਸ ਤੋਂ ਅਗਲੀ ਲੇਅਰ ਵੀ ਜਿਹੜੀ ਹੈ ਉਹ ਵੀ ਇਸੇ ਤਰ੍ਹਾਂ ਦੀ ਹੈ, ਜਿਹੜੀ ਕਿ ਝੰਡੇ ਡੰਡੇ ਦੇ ਨਾਲ ਹੀ ਉਸ ਉੱਥੇ ਸੁਰੱਖਿਆ ਰੱਖ ਕੇ ਖਲੋਤੀ ਹੋਈ ਹੈ।
ਤੁਸੀਂ ਵੀਰੇ ਕਿਹੜੀ ਜਗ੍ਹਾ ਤੋਂ ਆਏ ਹੋ, ਕੀ ਨਾਮ ਆ ਤੁਹਾਡਾ,
ਆਪਣਾ ਨਾਮ ਹੈ ਗੁਰਸ਼ੀਸ਼ ਜੀ, ਅਸੀਂ ਫਾਜ਼ਿਲਕਾ ਜ਼ਿਲ੍ਹੇ ਤੋਂ ਆਏ ਜੀ।
ਕਿੰਨੇ ਦਿਨ ਹੋ ਗਏ ਤੁਹਾਨੂੰ ਇਸ ਅੰਦੋਲਨ ਦੇ ਵਿੱਚ?
ਅਸੀਂ ਕੱਲ੍ਹ ਆਏ ਹਾਂ ਜੀ।
ਅੱਛਾ ਅੱਛਾ, ਤੁਸੀਂ ਫਿਰ ਇੱਥੇ ਪਹਿਰੇਦਾਰੀ ਨੂੰ ਕਿਵੇਂ ਦੇਖਦੇ ਹੋ? ਸਪੈਸ਼ਲ ਤੁਹਾਡੀ ਡਿਊਟੀ ਲੱਗੀ ਆ ਜਾਂ ਤੁਸੀਂ ਸਪੈਸ਼ਲ ਆਪ ਕਰਨ ਦੇ ਇੱਛੁਕ ਸੀਗੇ ਤਾਂ ਇਸ ਮੋਰਚੇ 'ਚ ਆਏ ਹੋ?
ਨਹੀਂ, ਸਪੈਸ਼ਲ ਡਿਊਟੀ ਲੱਗਦੀ ਹੈ ਰਾਤ ਦੀ ਸੱਤ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਦੀ। ਇੱਕ ਵਜੇ ਦੇ ਬਾਅਦ ਬੰਦੇ ਬਦਲ ਜਾਂਦੇ ਜੀ।
ਤੁਸੀਂ ਹੁਣ ਪੜ੍ਹ ਰਹੇ ਹੋ, ਕਿਹੜੀ ਕਲਾਸ 'ਚ ਪੜ੍ਹ ਰਹੇ ਹੋ?
ਹਾਂਜੀ, ਨਾਈਨਥ ਕਲਾਸ ਹੈ ਜੀ।
ਅੱਛਾ, ਨਾਈਨਥ ਕਲਾਸ 'ਚੋਂ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਇਸ ਅੰਦੋਲਨ ਨੂੰ, ਇਸ ਲੜਾਈ ਨੂੰ? ਤੁਹਾਡਾ ਇਸ ਬਾਰੇ ਵਿਦਿਆਰਥੀ ਦੇ ਤੌਰ ਤੇ ਕੀ ਮੰਨਣਾ ਇਸ ਲੜਾਈ ਨੂੰ ਦੇਖਦੇ ਹੋ?
ਇਸ ਲੜਾਈ ਇਹੀ ਹੈ ਜੀ, ਸਾਡੀਆਂ ਮੰਗਾਂ ਪੂਰੀਆਂ ਕੀਤੀਆਂ ਜਾਣ, ਅਸੀਂ ਇਹ ਅੰਦੋਲਨ ਜਿੱਤ ਕੇ ਜਾਵਾਂਗੇ।
ਇਹ ਤੁਸੀਂ ਦੇਖ ਸਕਦੇ ਹੋ ਜਜ਼ਬੇ। ਹੋਰ ਆਪਾਂ ਕਿਸਾਨਾਂ ਨਾਲ ਕੋਸ਼ਿਸ਼ ਕਰਾਂਗੇ ਗੱਲਬਾਤ ਕਰਨ ਦੀ। ਇਹ ਤੁਸੀਂ ਤੁਹਾਨੂੰ ਮੈਂ ਹੁਣ ਵਿੱਚੋਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ। ਡਾਕਟਰਾਂ ਦੀ ਟੀਮ ਜਿਹੜੀ ਮੋਰਚੇ ਦੇ ਵਿੱਚ ਆ ਰਹੀ ਆ, ਵਲੰਟੀਅਰ ਡਾਕਟਰਾਂ ਦੀ ਟੀਮ ਨੂੰ ਵੀ ਜਿਹੜਾ ਦੇਖ ਸਕਦੇ ਹੋ ਪੰਜਾਬ ਸਰਕਾਰ ਦੀ ਗੱਡੀ ਆ ਤੇ ਜਿਹੜੇ ਵਲੰਟੀਅਰ ਨੇ ਕਿਸਾਨਾਂ ਦੀ ਡਿਊਟੀ ਆ, ਉਹ ਇਹਨਾਂ ਨਾਲ ਪ੍ਰੋਪਰ ਵੇ ਨਾਲ ਗੱਲਬਾਤ ਕਰਕੇ ਉਸ ਤੋਂ ਬਾਅਦ ਹੀ ਜਿਹੜੀ ਪੰਜਾਬ ਸਰਕਾਰ ਦੀ ਗੱਡੀ ਆ ਇਹ ਅੰਦਰ ਜਾਊਗੀ। ਇਹ ਇਹਨਾਂ ਕਿਸਾਨ ਵੱਲੋਂ ਵੱਲੋਂ ਜਿਹੜਾ ਗੱਡੀ ਦਾ ਨੰਬਰ ਜਾਂ I card ਆ, ਜਿਹੜੇ ਪਛਾਣ ਪੱਤਰ ਨੇ, ਉਹ ਇਹਨਾਂ ਡਾਕਟਰਾਂ ਦੇ ਜਾਂ ਪੰਜਾਬ ਸਰਕਾਰ ਦੇ ਜਿਹੜੇ ਵੀ ਅਫੀਸ਼ੀਅਲਸ ਨੇ ਉਹਨਾਂ ਦੇ ਇਹ ਜਿਹੜੇ ਡਾਕੂਮੈਂਟਸ ਆ ਉਹ ਚੈੱਕ ਕੀਤੇ ਜਾ ਰਹੇ ਨੇ ਕਿਸਾਨ ਆਗੂਆਂ ਵੱਲੋਂ ਜਾਂ ਕਿਸਾਨ ਵੀਰਾਂ ਵੱਲੋਂ ਜਿਹੜੇ ਇੱਥੇ ਡਿਊਟੀ ਦੇ ਰਹੇ ਆ। ਤਾਂ ਇਸ ਲੈਵਲ ਦੀ ਜਿਹੜੀ ਕਹਿ ਰਹੇ ਆ ਵੀ ਸੈਵਨ ਲੇਅਰ ਡਿਊਟੀ ਆ, ਇਹ ਪਹਿਲਾ ਚੈੱਕ ਪੋਸਟ ਆ ਜਿੱਥੋਂ ਐਂਟਰੀ ਗੇਟ ਆ ਤੇ ਹਰ ਗੱਡੀ, ਮੈਂ ਜਿੱਕਣ ਪਹਿਲਾਂ ਵੀ ਕਿਹਾ, ਚਾਹੇ ਉਹ ਕਿਸਾਨ ਆਗੂ ਦੀ ਗੱਡੀ ਆ, ਚਾਹੇ ਉਹ ਕਿਸਾਨ ਖੁਦ ਆ ਰਹੇ ਨੇ, ਹਰ ਇੱਕ ਗੱਡੀ ਇੱਥੇ ਜਿਹੜੀ ਚੈੱਕ ਹੋ ਕੇ ਜਾ ਰਹੀ ਆ। ਪੰਜਾਬ ਸਰਕਾਰ ਦੀ ਗੱਡੀ ਦੀ ਜਿਹੜੀ ਪੂਰੀ ਚੈਕਿੰਗ ਤੋਂ ਬਾਅਦ ਹੀ ਜਿਹੜੇ ਇੱਕ ਕਿਸਾਨ ਉਹਨੂੰ ਅੰਦਰ ਜਾਣ ਦੇਣਗੇ, ਕਿਉਂਕਿ ਕਿਸਾਨਾਂ ਦੇ ਵਿੱਚ ਇੱਕ ਉਹਨਾਂ ਨੂੰ ਇਹ ਲੱਗਦਾ ਵੀ ਪੁਲਿਸ ਜਿਹੜਾ ਪ੍ਰਸ਼ਾਸਨ ਆ ਉਹ ਕਿਸੇ ਟਾਈਮ ਵੀ ਸਰਕਾਰ ਜਿਹੜਾ dallewal ਸਾਹਿਬ ਨੂੰ ਚੱਕ ਸਕਦੀ ਆ। ਉਸੇ ਚੋਂ ਇਹ ਜਿਹੜੀ ਸੁਰੱਖਿਆ ਫੋਰਸ ਨਿਕਲੀ ਆ ਤੇ ਤਾਂ ਹੀ ਜਿਹੜੀ ਪੰਜਾਬ ਸਰਕਾਰ ਦੀ ਗੱਡੀ ਆ ਇਹਦੇ ਤੇ ਪੂਰੀ ਸਖਤ ਨਿਗਾਹ ਰੱਖੀ ਜਾ ਰਹੀ ਆ। ਇਹਨਾਂ ਦਾ ਪੂਰਾ ਪਛਾਣ ਪੱਤਰ ਉਸ ਤੇ ਤੁਸੀਂ ਦੇਖ ਸਕਦੇ ਹੋ। ਦੂਸਰੀ ਪੈਟਰੋਲਿੰਗ ਗੱਡੀ ਵੀ ਨਾਲ ਦੀ ਨਾਲ ਇੱਥੇ ਆਈ ਆ। ਗੱਡੀ ਪੰਜਾਬ ਸਰਕਾਰ ਦੀ ਗੱਡੀ ਨੂੰ ਚੈੱਕ ਕਰਨ ਇਹ ਪੈਟਰੋਲਿੰਗ ਵਾਲੇ ਜਿਨ੍ਹਾਂ ਦੀ ਵੱਖਰੀ ਡਿਊਟੀ ਆ, ਇਹ ਪੂਰੀ ਰਾਤ ਦੇਖਦੇ ਨੇ। ਇਹਨਾਂ ਦੇ ਵਿੱਚ ਜਿਹੜੇ ਸੀਨੀਅਰ ਲੀਡਰਸ਼ਿਪ ਆ ਉਹ ਸਾਰੀ ਰਾਤ ਆ ਆ ਤੁਸੀਂ ਦੇਖ ਸਕਦੇ ਹੋ
ਇੰਸਪੈਕਟਰ ਗੁਰਪ੍ਰੀਤ। ਠੀਕ ਆ, ਠੀਕ ਆ। ਆਹ ਜਾਣ ਦੋ ਭਾਈ ਪੰਪ ਤੇ ਇਹਨਾਂ ਨੂੰ, ਇਹਨਾਂ ਦੀ ਪੰਪ ਦੇ ਉੱਤੇ ਬਦਲੀ ਹੋਣੀ ਆ ਅੱਠ ਵਜੇ।
ਅੰਦਰੋਂ ਵੈਰੀਫਿਕੇਸ਼ਨ ਤੋਂ ਬਾਅਦ ਹੀ ਜਿਹੜਾ ਡਾਕਟਰਾਂ ਨੂੰ ਐਂਟਰ ਕੀਤਾ ਜਾ ਰਿਹਾ।
ਡਾਕਟਰ ਸਾਹਿਬ, ਗੁੱਸਾ ਨਾ ਕਰਿਓ ਭਾਈ, ਸਾਡੀ ਸਖਤੀ ਆ, ਇਹ ਮਾਈਂਡ ਨਹੀਂ ਕਰਨਾ ਭਾਈ, ਸਾਡੀਆਂ ਡਿਊਟੀਆਂ ਨੇ।
ਆ ਤੁਸੀਂ ਦੇਖੋ ਵੀ ਜਿਹੜੇ ਡਾਕਟਰ dallewal ਸਾਹਿਬ ਦੀ ਨਿਗਰਾਨੀ ਕਰ ਰਹੇ ਨੇ ਉਹਨਾਂ ਨੂੰ ਵੀ ਜਿਹੜਾ ਪੂਰੀ ਪੁੱਛ ਗਿੱਛ ਤੋਂ ਬਾਅਦ ਵੈਰੀਫਿਕੇਸ਼ਨ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਨੈਕਸਟ ਲੇਅਰ ਦੇ ਬੰਦੇ ਨੇ ਉਹਨਾਂ ਨਾਲ ਵੈਰੀਫਾਈ ਕਰਨ ਤੋਂ ਬਾਅਦ ਜਿਹੜੀ ਪੰਜਾਬ ਸਰਕਾਰ ਦੇ ਡਾਕਟਰਾਂ ਦੀ ਟੀਮ ਆ ਉਹ dallewal ਸਾਹਿਬ ਦੀ ਨਿਗਰਾਨੀ ਕਰ ਰਹੀ ਆ।
ਇਹ ਆ ਭਾਈ ਸਾਹਿਬ, ਚੱਲਦੀ ਕਿਉਂ ਨਹੀਂ ਤੁਹਾਡੀ?
ਉਹਨਾਂ ਨੂੰ ਵੀ ਜਿਹੜਾ ਇਹ ਕਿਸਾਨ ਪੂਰੀ ਵੈਰੀਫਾਈ ਕਰਨ ਤੋਂ ਬਾਅਦ ਹੀ ਐਂਟਰ ਕੀਤਾ ਜਾ ਕਰਨ ਦੇ ਰਹੇ ਨੇ। ਤਾਂ ਇੱਥੋਂ ਅਸੀਂ ਫਿਰ ਗੱਲਬਾਤ ਦੀ ਕੋਸ਼ਿਸ਼। ਬਾਈ ਜੀ, ਜਿਵੇਂ ਪੰਜਾਬ ਸਰਕਾਰ ਦੀ ਗੱਡੀ ਆਈ ਸੀ, ਇਹਨਾਂ ਤੇ ਵੀ ਇੰਨੀ ਸਖਤੀ ਕਿਉਂ? ਹਾਲਾਂਕਿ ਤਾਂ ਡਾਕਟਰ dallewal ਸਾਹਿਬ ਦੀ ਨਿਗਾਹ ਹੀ ਰੱਖ ਰਹੇ ਨੇ।
ਹਾਂਜੀ ਹਾਂ ਬਾਈ ਜੀ, ਚੱਕਰ ਕੀ ਹੈ ਨਾ, ਇਹ ਮਤਲਬ ਉੱਪਰੋਂ ਹਦਾਇਤਾਂ ਆਈਆਂ ਹੋਈਆਂ ਨੇਗੀ, ਕੋਈ ਵੀ ਮੁਲਾਜ਼ਮ ਜਾਂ ਕਿਸੇ ਵੀ ਰੂਪ ਦੇ ਵਿੱਚ ਕੋਈ ਅਨਸਰ ਇਦਾਂ ਦਾ ਆ ਸਕਦਾ ਹੈ। ਜਿਵੇਂ ਥੋੜੇ ਦਿਨ ਹੋ ਗਏ ਪਹਿਲਾਂ ਮਤਲਬ ਸ਼ੱਕੀ ਤੌਰ ਤੇ ਇੱਥੇ ਖੇਤਾਂ ਦੇ ਵਿੱਚ ਬੰਦੇ ਪਾਏ ਗਏ, ਤੇ ਜਾਂ ਕੋਈ ਗੱਡੀ ਆਉਂਦੀ ਹੈ ਜਾਂ ਸਾਡੀ ਗੱਡੀ ਪੈਟਰੋਲੀਅਮ ਗੱਡੀ ਵੀ ਹੁੰਦੀ, ਉਹਨੂੰ ਵੀ ਇੱਕ ਵਾਰੀ ਰੋਕ ਕੇ ਆਪਣੇ ਕੋਲ ਨੰਬਰ ਨੋਟ ਕੀਤੇ ਹੋਏ ਨੇਗੇ, ਉਹ ਨੰਬਰਾਂ ਦੇ ਵਿੱਚ ਚੈੱਕ ਕਰੀਂਦੇ ਵੀ ਉਹੀ ਗੱਡੀ ਹੈ ਤਾਂ ਅੱਗੇ ਲੰਘਣ ਦਿੱਤਾ।
ਅੱਛਾ, ਜਿਹੜੇ ਜਿਹੜੀ ਤੁਹਾਡੀ ਸਿਕਿਉਰਿਟੀ ਆ ਉਹਦਾ ਵੀ ਤੁਸੀਂ ਚੈੱਕਅਪ ਨਾਲ ਦੀ ਨਾਲ ਰੱਖਦੇ ਹੋ?
ਹਾਂਜੀ ਹਾਂ, ਬਿਲਕੁਲ ਰੱਖਦੇ ਹਾਂ। ਹਾਂਜੀ ਹਾਂ, ਕਿਉਂਕਿ ਬ- ਬੰਦਿਆਂ ਡਿਊਟੀਆਂ ਚੇਂਜ ਹੋ ਜਾਂਦੀਆਂ ਨੇ। ਜਿਵੇਂ ਸਾਡੀ ਹੁਣ ਮਾਨਸਾ ਤੇ ਫਾਜ਼ਿਲਕਾ ਦੀ ਡਿਊਟੀ ਚੱਲ ਰਹੀ ਹੈ, ਦਿਨੇ ਨਵੇਂ ਸ਼ਹਿਰ ਦੀ ਚੱਲਦੀ ਹੈ, ਅੱਜ ਅਸੀਂ ਮਾਨਸਾ ਦੇ ਹਾਂ। ਠੀਕ ਹੈ ਬਾਈ ਜੀ, ਵੀ ਚੱਕਰ ਕੀ ਹੈ, ਬੰਦਿਆਂ ਦੀਆਂ ਡਿਊਟੀਆਂ ਦੇ- ਮੰਨ ਲਓ ਵੀ ਅੱਜ ਰਾਤ ਅਸੀਂ ਲਾ ਦਾਂਗੇ ਪੰਜ ਬੰਦੇ, ਕੱਲ ਨੂੰ ਹੋਰ ਚੇਂਜ ਹੋ ਜਾਣਗੇ, ਤਾਂ ਕਰਕੇ ਨੰਬਰ ਨੋਟ ਹੁੰਦੇ ਵੀ ਆਹ ਨੰਬਰ ਚੈੱਕ ਕਰੋ।
ਠੀਕ ਆ।
ਹਾਂਜੀ ਹਾਂ, ਆਪਣੇ ਬੰਦਿਆਂ ਨੂੰ ਵੀ ਚੈੱਕ ਕੀਤਾ ਜਾਂਦਾ।
ਜਿਵੇਂ ਬਾਪੂ ਜੀ ਤੁਸੀਂ ਹੋ, ਮੀਂਹ ਪੈ ਰਿਹਾ ਪਰ ਹੌਸਲੇ ਕਿਵੇਂ ਨੇ ਤੁਹਾਡੇ? ਅੱਜ ਫੁੱਲ ਮੀਂਹ ਪਿਆ ਇੱਥੇ ਤੇ ਤੁਸੀਂ ਰਾਤ ਨੂੰ ਵੀ ਪਹਿਰਾ ਦੇ ਰਹੇ ਹੋ, ਕਿਵੇਂ ਤੁਹਾਡੇ ਹੌਸਲੇ ਨੇ?
ਹੌਸਲੇ ਸਾਡੇ ਜੀ ਪੂਰ ਜਮਾਂ ਬੁਲੰਦ ਨੇ ਜੀ।
ਬੁਲੰਦ ਹੀ ਰਹਿਣਗੇ।
ਹਾਂਜੀ, ਹੌਸਲੇ ਬੁਲੰਦ।
ਜਿਵੇਂ ਸਰਕਾਰ ਟਸ ਤੋਂ ਮਸ ਨਹੀਂ ਹੋ ਰਹੀ, ਕੋਈ ਗੱਲਬਾਤ ਦਾ ਸੱਦਾ ਨਹੀਂ ਆਇਆ, ਤਾਂ ਤੁਸੀਂ ਕਿੰਨਾ ਲੰਬਾ ਉਹਨਾਂ ਨਾਲ ਲੜ ਸਕਦੇ ਹੋ, ਇੱਥੇ ਕਿੰਨਾ ਟਾਈਮ ਰਹਿ ਸਕਦੇ ਹੋ?
ਲੰਮਾ ਅਸੀਂ ਛੇ ਮਹੀਨਿਆਂ ਤੱਕ ਹੋਰ ਰਹਿ ਸਕਦੇ ਹਾਂ ਜੀ। ਅਸੀਂ ਅਸੀਂ ਜਿੱਤ ਕੇ ਜਾਵਾਂਗੇ ਜੀ, ਕਿੰਨਾ ਕੁ ਮਰਜ਼ੀ ਬੈਠਣਾ ਪਵੇ,
ਜਿੰਨਾ ਟਾਈਮ ਮਰਜ਼ੀ ਬਹਿਣਾ ਪਵੇ, ਜਿੱਤਣ ਤੋਂ ਬਾਅਦ ਹੀ ਜਿਹੜਾ ਇੱਥੋਂ
ਹਾਂਜੀ, ਹਾਂ, ਜਾਵਾਂਗੇ ਜੀ।
ਅਸੀਂ ਆ ਕਿਸਾਨਾਂ ਨਾਲ ਵੀ ਗੱਲਬਾਤ ਕੋਸ਼ਿਸ਼ ਕਰਾਂਗੇ। ਤੇ ਇੱਧਰ ਜਿਹੜੇ ਕਿਸਾਨ ਉਹ ਧੂਈ ਵੀ ਸੇਕ ਰਹੇ ਨੇ ਤੇ ਰਾਤੋਂ ਰਾਤ ਜਿਹੜੀ ਉਹ ਨਾਲ ਡਿਊਟੀ ਵੀ ਦੇ ਰਹੇ ਨੇ।
ਇੱਕ ਟੀਮ ਜਿਹੜੀ ਇਧਰ ਖੜੀ ਆ, ਇਹ ਬੈਠੇ ਨੇ ਬੈਕਅਪ ਲਈ, ਇਹ ਬਦਲਦੇ ਰਹਿੰਦੇ ਨੇ ਬੰਦੇ, ਕਦੇ ਕੋਈ ਬੈਠ ਗਿਆ, ਖੜ ਗਿਆ।
ਇਹ ਪ੍ਰਧਾਨ ਜੀ ਚਾਲੀ ਬੰਦੇ ਲੈਣੇ ਵਲੰਟੀਅਰ ਆ। ਇਹ ਟਰਾਲੀਆਂ ਦੇ ਠਾਹ ਜਿੰਨਾ ਮਰਜ਼ੀ ਧਿਆਨ ਨਾਲ ਸੁਣਾ।
ਤਾਂ ਇਹ ਜਿਹੜੀ ਸੁਰੱਖਿਆ ਗੀ khanauri border ਨੂੰ ਲੈ ਕੇ ਬੜੇ ਚੁਕੰਨੇ ਜਿਹੜੇ ਕਿਸਾਨ ਨੇ ਉਹ ਬੜੇ।
ਹਾਂਜੀ, ਤੇ ਭਾਈ ਮਾਨਸਾ ਵਾਲਿਓ, ਚਾਲੀ ਸਭ ਤੋਂ ਜ਼ਿਆਦਾ ਮਿਹਨਤ ਇਹਨਾਂ ਨੇ ਕੀਤੀ ਹੈ ਜ਼ਮੀਨਾਂ ਬਣਾਉਣ ਵਾਸਤੇ।
ਆਹ ਤੁਸੀਂ ਦੇਖਦੇ ਹੋ ਪੈਟਰੋਲਿੰਗ ਗੱਡੀ ਆ,
ਇੱਥੇ ਵੀ ਮਿਹਨਤ ਭਾਈ ਆਪਾਂ ਤਗੜੇ ਹੋ ਕੇ ਕਰਨੀ ਆ। ਇਹ ਫਾਜ਼ਿਲਕਾ ਵਾਲਿਓ ਧੰਨਵਾਦ ਭਾਈ, ਤੁਸੀਂ ਆਪਣੇ ਦੋ ਵਲੰਟੀਅਰ ਹੋਰ ਪੂਰੇ ਕਰੋ, ਜਿਹੜੇ ਪੱਚੀ ਵਲੰਟੀਅਰ ਤੁਸੀਂ ਲਿਖਾਏ ਹੋ ਪੂਰੇ ਕਰੋ ਭਾਈ।
ਇਹ ਪੈਟਰੋਲਿੰਗ ਵਾਲੀ ਗੱਡੀ ਆ, ਜਿਹੜੇ ਜਿਹੜੀ ਇਹ ਡਿਊਟੀ ਦਾ ਚੈੱਕਅਪ ਵੀ ਕਰਦੇ ਨੇ ਤੇ ਸਾਰੀ ਰਾਤ ਪਹਿਰੇਦਾਰੀ।
ਹਾਂਜੀ, ਧੰਨਵਾਦ ਜੀ। ਚਲੋ ਭਾਈ ਚਲੋ। ਭਾਈ ਤਰਸੇਮ ਸਿੰਘ ਆਉਂਦਾ ਤੇ ਭਾਈ ਤਰਸੇਮ ਆਪਣੇ ਚਾਲੀ ਵਲੰਟੀਅਰ ਪੂਰੇ ਕਰੋ।
ਇਦਾਂ ਦੀਆਂ ਚਾਰ ਤੋਂ ਪੰਜ ਗੱਡੀਆਂ ਪੂਰੇ ਮੋਰਚੇ ਵਿੱਚ ਜਿਹੜੀਆਂ ਪੈਟਰੋਲਿੰਗ ਗੱਡੀਆਂ ਘੁੰਮਦੀਆਂ ਨੇ ਤੇ ਕੱਲੇ ਕੱਲੇ ਵਲੰਟੀਅਰ ਦੀ ਗਿਣਤੀ ਨੋਟ ਆ, ਕਿੰਨੇ ਵਲੰਟੀਅਰ ਖੜਦੇ ਨੇ, ਸਾਰਿਆਂ ਦੀ ਹਾਜ਼ਰੀ ਲੱਗਦੀ ਹੈ, ਚੈੱਕਅਪ ਹੋ ਰਿਹਾ।
ਹਾਂ, ਕੱਢੋ ਬੰਦੇ ਪੂਰੇ ਕਰੋ। ਬਸ ਠੀਕ ਆ ਜੀ।
ਯਾਨੀ ਕਿ ਸੱਤ ਲੇਅਰ ਦੀ ਪ੍ਰੋਟੈਕਸ਼ਨ ਇਹਨੂੰ ਇਸੇ ਲਈ ਕਿਹਾ ਜਾ ਰਿਹਾ। ਬਹੁਤ ਹੀ ਇਹ ਪਹਿਲਾ ਐਂਟਰੀ ਪੁਆਇੰਟ ਆ, ਇਸ ਤੋਂ ਅੱਗੇ ਪੈਟਰੋਲਿੰਗ ਆ। ਤੇ ਇੰਨੇ ਮੀਂਹ ਪੈਂਦੇ ਦੇ ਵਿੱਚ ਵੀ ਕਿਸਾਨ ਜਿਹੜੇ ਬਾਰਡਰਾਂ ਤੇ ਡਟੇ ਹੋਏ ਨੇ, ਸਿਕਿਉਰਿਟੀ ਨੂੰ ਲੈ ਕੇ ਇਹਨਾਂ ਦੇ ਵਿੱਚ ਕੋਈ ਵੀ ਜਿਹੜਾ ਹੌਸਲਾ ਉਹ ਨਹੀਂ ਇਹਨਾਂ ਦਾ ਟੁੱਟਿਆ ਹੋਇਆ। ਪੂਰਾ ਕਿਨਮਣ ਹੋ ਰਹੀ ਆ ਜਦੋਂ ਅਸੀਂ ਸ਼ੂਟ ਕਰ ਰਹੇ ਹਾਂ ਹੁਣ ਵੀ, ਤਾਂ ਜਿਹੜੇ ਕਿਸਾਨ ਆ ਉਹ ਪੂਰੀ ਸ਼ਿੱਦਤ ਦੇ ਨਾਲ, ਜਿੰਨਾ ਤੁਸੀਂ ਕਹਿ ਸਕਦੇ ਹੋ ਵੀ ਵੱਡੀ ਗਿਣਤੀ 'ਚ ਨੇ, ਜਿਨ੍ਹਾਂ ਨੂੰ ਗਿਣਿਆ ਨਹੀਂ ਜਾ ਸਕਦਾ, ਵੱਡੀ ਗਿਣਤੀ 'ਚ ਕਿਸਾਨ ਜਿਹੜੇ ਉਹ ਬਾਰਡਰਾਂ ਤੇ ਤੈਨਾਤ ਨੇ, ਚੈੱਕ ਪੁਆਇੰਟ ਤੇ ਤੈਨਾਤ ਨੇ। ਜਿਹੜਾ ਐਂਟਰੀ ਪੁਆਇੰਟ ਆ ਉੱਥੇ ਵੱਡੀ ਗਿਣਤੀ ਦੇ ਵਿੱਚ ਇਹ ਵਲੰਟੀਅਰ ਸਾਰੀ ਰਾਤ ਜਿਹੜੀ ਰਾਖੀ ਕਰ ਰਹੇ ਨੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਕਿਸਾਨ, ਇਹ ਇੱਕ ਐਂਟਰੀ ਪੁਆਇੰਟ ਆ, ਵੱਖੋ ਵੱਖਰੇ ਜਿਹੜੇ ਐਂਟਰੀ ਪੁਆਇੰਟਾਂ ਤੇ ਵੱਖੋ ਵੱਖਰੇ ਜਿਹੜੇ ਕਿਸਾਨ ਆਗੂ ਬੈਠੇ ਨੇ ਜਾਂ ਲੀਡਰ ਜਾਂ ਵਲੰਟੀਅਰ। ਤਾਂ ਤੁਸੀਂ ਇਹ ਦੇਖ ਸਕਦੇ ਹੋ ਮੀਂਹ ਪੈਂਦੇ ਦੇ ਵਿੱਚ ਵੀ ਕੜਾਕੇ ਦੀ ਠੰਡ, ਚਾਰ ਪੰਜ ਡਿਗਰੀ, ਤਿੰਨ ਡਿਗਰੀ ਤਾਪਮਾਨ ਤੱਕ ਜਿਹੜੀ ਇਹ ਪੂਰੀ ਰਾਤ ਇਹ ਕਿਸਾਨ ਇੱਥੇ ਆਪਣਾ ਪੂਰੀ ਜਿਹੜੀ ਆਪਣੀ ਡਿਊਟੀ ਅਨੁਸਾਰ ਉਹ ਕਰ ਰਹੇ ਨੇ। ਤਾਂ ਇੱਥੋਂ ਇਹਨਾਂ ਕਿਸਾਨ ਆਗੂਆਂ ਦਾ ਇਹ ਵੀ ਮੰਨਣਾ, ਕਿਸਾਨ ਬੰਦਿਆਂ ਦਾ ਇਹ ਮੰਨਣਾ ਕਿ ਅਸੀਂ ਜਿੰਨਾ ਟਾਈਮ ਜਿਹੜੀ ਇੱਥੇ ਅੰਦੋਲਨ ਆ ਜਿਹੜਾ ਹੁਣ ਇਸ ਟਾਈਮ ਪੀਕ ਤੇ ਆ, ਜਿੰਨਾ ਟਾਈਮ ਲੜਾਈ ਮੰਗਾਂ ਨਹੀਂ ਮੰਨੀਆਂ ਜਾਣੀਆਂ ਉੱਥੋਂ ਨਹੀਂ ਜਾਣਗੇ, ਤੇ ਉਨੀ ਦੇਰ ਤੱਕ ਜਿਹੜੀ ਇਹ ਸੁਰੱਖਿਆ ਉਹ ਇਸੇ ਤਰ੍ਹਾਂ dallewal ਸਾਹਿਬ ਦੇ ਜਿਹੜੇ ਮਰਨ ਵਰਤ ਨੂੰ ਲੈ ਕੇ ਆ, ਉਹ ਸੁਰੱਖਿਆ ਇਦਾਂ ਹੀ ਹੁੰਦੀ ਰਹੂਗੀ। ਇਹ ਕਿਸਾਨਾਂ ਦਾ ਇਹ ਮੰਨਣਾ ਤੇ ਇਹਨਾਂ ਨੂੰ ਇੱਕ ਸਰਕਾਰ ਪ੍ਰਤੀ ਰੋਸ ਵੀ ਆ ਕਿ ਉਹ ਜਾਂ ਪ੍ਰਸ਼ਾਸਨ ਪ੍ਰਤੀ ਵੀ ਉਹ ਚੱਕ ਸਕਦੇ ਆ, ਤਾਂ ਕਰਕੇ ਇਹ ਕਿਸਾਨ ਆ ਜਿਹੜੇ। ਹਾਂਜੀ, ਆ ਕਿਸਾਨਾਂ ਨਾਲ ਗੱਲ ਕਰਦੇ। ਕਿੱਥੋਂ ਬਾਈ ਜੀ ਤੁਸੀਂ?
ਮਾਨਸਾ ਜ਼ਿਲ੍ਹਾ ਜੀ, ਪਿੰਡ ਝੰਡੂ।
ਅੱਜ ਤੁਹਾਡੀ ਹਰ ਰੋਜ਼ ਡਿਊਟੀ ਹੁੰਦੀ ਆ ਕਿ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ, ਕਿੰਨਾ ਟਾਈਮ ਹੋ ਗਿਆ ਇੱਥੇ ਡਿਊਟੀ ਕਰਦੇ ਨੂੰ, ਕਿੰਨੇ ਦਿਨ ਤੋਂ ਆ ਰਹੇ ਹੋ?
ਹਾਂ- ਹਾਂਜੀ ਹਾਂਜੀ। ਅਸੀਂ ਜੀ ਤਕਰੀਬਨ ਉਹਦੇ ਦੀ ਡਿਊਟੀ ਆ ਜਦੋਂ ਛੱਬੀ ਤਰੀਕ ਤੋਂ dallewal ਸਾਹਿਬ ਚੱਕੇ ਐ, ਉਦੋਂ ਬਾਅਦ ਕਿ ਦੁਬਾਰੇ ਸਰਕਾਰ ਵੀ ਇਹ ਕਰਤੂਤ ਕਰ ਸਕਦੀ ਹੈ ਵੀ ਇਹ ਮਰਦਾ ਕਿਸਾਨ ਉਹਨੂੰ ਮਰਨ ਵੀ ਦਿੰਦਾ ਹੈ ਤੇ ਜੇ ਜਿਉਂਦਾ ਉਹਨੂੰ ਜਿਉਣ ਵੀ ਨਹੀਂ ਦਿੰਦਾ। ਛੱਬੀ ਤਰੀਕ ਤੋਂ ਲਈ ਹੁਣ ਸਾਡਾ ਲਗਾਤਾਰ ਹੈ ਜਿਹੜਾ ਇਹ ਧਰਨੇ ਆ, ਜਿਹੜੇ ਥਾਂ ਥਾਂ ਨਾਕੇ ਲਾ ਕੇ ਰਾਤ ਨੂੰ ਅੱਸੀ ਅੱਸੀ ਸਾਲ ਦੇ ਸਾਡੇ ਬਜ਼ੁਰਗ ਇਹ ਸਰਕਾਰ ਦੀ ਮਾੜੀ ਕਰਤੂਤ ਦੇ ਕਾਰਨ ਸੜਕਾਂ ਤੇ ਰੋਲੇ ਰਹੇ, ਕਿਉਂਕਿ ਬਜ਼ੁਰਗਾਂ ਦਾ ਅੱਜ ਪੈਣ ਦਾ ਟਾਈਮ ਹੈ, ਤੁਸ- ਤੁਸੀਂ ਦੱਸਿਆ ਵੀ ਠੰਡ ਹੈ, ਉੱਤੇ ਮੀਂਹ ਪੈ ਰਿਹਾ ਹੈ, ਫਿਰ ਵੀ ਮਜਬੂਰੀ ਬਸ ਸਾਨੂੰ ਇਹ ਪਹਿਰੇਦਾਰੀ ਕਰਨੀ।
ਪਰ ਹੌਸਲੇ ਤਾਂ ਬੁਲੰਦ ਲੱਗ ਰਹੇ ਨੇ।
ਹਾਂਜੀ, ਹੌਸਲੇ ਸਾਡੇ ਪ੍ਰਧਾਨ ਜੀ ਦੇ ਬੁਲੰਦ ਹੈ। ਸਰੀਰ ਵਿੱਚ ਡਾਊਨ ਹੋਇਆ ਰਿਹਾ ਹੈ, ਪਰ ਉਹ ਚੜ੍ਹਦੀ ਕਲਾ ਵਿੱਚ ਹੈ। ਉਹਨੂੰ ਦੇਖ ਕੇ ਸਾਨੂੰ ਵੀ ਹੌਸਲਾ ਆਉਂਦਾ ਹੈ, ਪਰ ਸਾਡਾ ਦਿਲ ਵੀ ਰੋਂਦਾ ਹੈ ਕਿਉਂਕਿ ਸਾਡੇ ਸਤਿਕਾਰਯੋਗ ਆਗੂ ਹੈ, ਕਿਉਂਕਿ ਪਝੱਤਰ ਸਾਲ ਦੀ ਉਮਰ ਹੈ, ਸਾਰੀ ਉਮਰ ਕਿਸਾਨੀ ਦੀ ਸੇਵਾ ਕੀਤੀ ਹੈ ਤੇ ਅੱਜ ਅਸੀਂ ਉਹਨੂੰ ਮਸ਼ੀਨ ਮਰਦਾ ਵੇਖ ਕੇ ਸਾਡਾ ਵੀ ਦਿਲ ਰੋਂਦਾ, ਸਾਡੇ ਵੀ ਅੱਖਾਂ ਭਰ ਆਉਂਦੀਆਂ ਜਦੋਂ ਅਸੀਂ ਗੱਲ ਕਰਦੇ ਹਾਂ।
ਲੋਕਾਂ ਨੂੰ ਜਾਂ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰ ਸਰਕਾਰ ਨੂੰ ਅਸੀਂ ਇਹੀ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਸਾਡੀ ਜਿਹੜੇ ਖੂਨ ਦੀ ਲੋੜ ਹੈ, ਕਿਸਾਨਾਂ ਦੀ ਪਿਆਸੀ ਹੈ ਖੂਨ ਦੀ, ਸਾਡਾ ਖੂਨ ਲੈ ਲੈਣ, ਸਾਨੂੰ ਮਾਰ ਕੇ ਜੇ ਉਹਨਾਂ ਨੇ ਢਿੱਡ ਭਰਦਾ ਹੈ ਭਰ ਲੈਣ, ਤੇ ਪਰ ਜਿਹੜੀ ਸਾਡਾ ਆਗੂ ਹੈ ਛੱਬੀ ਤਰੀਕ ਤੋਂ ਮਰਨ ਵਰਤ ਤੇ ਬੈਠਾ ਹੈ ਤੇ ਸਾਰੀ ਦੁਨੀਆ ਇੱਥੇ ਆ ਰਹੀ ਹੈ, ਸਮਾਜ ਸੇਵੀ ਕੀ ਹੋਰ ਕੀ ਸਾਰੇ ਧਾਰਮਿਕ ਲੋਕ ਉਹ ਆ ਰਹੇ, ਸਾਰੀ ਸਾਡੀ ਸਪੋਰਟ ਕਰ ਰਹੇ ਹੈ। ਇਸ ਕਰਕੇ ਜਿਹੜੀ ਸਾਡੀ ਜਾਇਜ਼ ਮੰਗਾਂ ਮੰਨੀਆਂ ਹੋਈਆਂ ਮੰਗਾਂ, ਅਸੀਂ ਕੋਈ ਲਹਿਦਗੀ ਨਹੀਂ ਭਰ ਰਹੇ, ਕੋਈ ਸਾਡਾ ਕੋਈ ਹੋਰ ਨਹੀਂ, ਕਿਸਾਨੀ ਦੀਆਂ ਮੰਨੀਆਂ ਹੋਈਆਂ ਮੰਗਾਂ ਨੂੰ ਲਾਗੂ ਜਿਹੜੀ ਸਰਕਾਰ ਹੈ ਉਹ ਕਰੇ ਤੇ ਅਸੀਂ ਆਪਦੀ ਖੁਸ਼ੀ ਖੁਸ਼ੀ ਕਰੀ ਹੈ ਜੀ।
ਇਹ ਕਿਸਾਨ ਜਿਹੜੇ ਤੁਸੀਂ ਦੇਖ ਸਕਦੇ ਹੋ ਛਤਰੀਆਂ ਲੈ ਕੇ ਮੀਂਹ ਪੈਂਦੇ ਦੇ ਵਿੱਚ, ਹੁਣ ਇੱਥੇ ਮੀਂਹ ਆ ਜਿਹੜਾ ਉਹ ਵੱਧ ਰਿਹਾ ਹੌਲੀ ਹੌਲੀ, ਜਿੱਦਾਂ ਸਵੇਰ ਤੋਂ ਹੀ ਗਿਣਮਣ ਹੋ ਰਹੀ ਸੀ, ਕਦੇ ਤੇਜ਼ ਕਦੇ ਹੌਲੀ, ਹੁਣ ਮੀਂਹ ਜਿਹੜਾ ਰਫ਼ਤਾਰ ਉਹਦੀ ਵੱਧ ਰਹੀ ਆ ਤੇ ਇਹ ਵਲੰਟੀਅਰ ਕਿਸਾਨ ਆਪਣੀ ਡਿਊਟੀ ਛਤਰੀਆਂ ਲੈ ਕੇ ਨਿਭਾ ਰਹੇ ਨੇ ਤਾਂ ਕਿ ਹਰ ਗੱਡੀ ਜਿਹੜੀ ਵੀ ਐਂਟਰੀ ਹੁੰਦੀ ਆ ਉਹਦਾ ਰਿਕਾਰਡ ਮੇਨਟੇਨ ਰੱਖਿਆ ਜਾ ਸਕੇ ਤੇ dallewal ਸਾਹਿਬ ਦੀ ਜਿਹੜੀ ਪਹਿਰੇਦਾਰੀ ਆ ਉਹਦੇ ਵਿੱਚ ਇਹ ਸਖਤੀ ਕਹਿੰਦੇ ਇਸੇ ਤਰ੍ਹਾਂ ਬਰਕਰਾਰ ਰੱਖਣ ਲਈ ਵੱਡੀ ਗਿਣਤੀ 'ਚ ਕਿਸਾਨ khanauri border ਦੇ ਐਂਟਰੀ ਪੁਆਇੰਟ ਤੇ ਖੜੇ ਨੇ। ਇਹ ਤੁਹਾਨੂੰ ਅਸੀਂ ਜਿਹੜਾ ਰਾਤ ਦਾ ਇੱਕ ਦ੍ਰਿਸ਼ ਆਪਣੇ ਚੈਨਲ ਦੇ ਜ਼ਰੀਏ ਦਿਖਾਉਣ ਦੀ ਕੋਸ਼ਿਸ਼ ਕੀਤੀ ਆ ਵੀ ਸੁਰੱਖਿਆ ਨੂੰ ਲੈ ਕੇ ਜਿਹੜੇ ਇੰਤਜ਼ਾਮ ਆ ਉਹ ਕਿਸਾਨ ਆਗੂਆਂ ਵੱਲੋਂ ਇਸ ਮੋਰਚੇ ਨੂੰ ਲੈ ਕੇ ਕਿੰਨੇ ਸਖਤ ਕੀਤੇ ਗਏ ਨੇ। ਧੰਨਵਾਦ ਜੀ।